ਪੰਜਾਬ ਸਰਕਾਰ ਨੇ ਨਵੀਂ ਇੱਕ ਸਕੀਮ ਲਿਆਂਦੀ ਹੈ, 10 ਲੱਖ ਰੁਪਇਆ ਹਰ ਪੰਜਾਬ ਦੀ ਫੈਮਿਲੀ ਨੂੰ ਇੰਸ਼ੋਰੈਂਸ ਕਵਰ ਦੇ। ਤੇ ਇਹਦੇ ਵਿੱਚ ਪਹਿਲਾਂ ਵੀ ਇਹ ਆਪਣੇ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਹੀ ਆਯੁਸ਼ਮਾਨ ਭਾਰਤ ਦੇ ਤਹਿਤ 5 ਲੱਖ ਤੱਕ ਦਾ ਉਹਦਾ ਕਵਰ ਹੈ। ਉਹਦਾ ਵੀ ਇੱਕ ਫੈਮਿਲੀ ਦਾ ਹੈ, ਪਰ ਪਰਸਨ ਦਾ ਨਹੀਂ ਹੈ। ਇੱਕ ਪਰਿਵਾਰ ਦਾ 5 ਲੱਖ ਦਾ ਕਵਰ ਸੀ ਆਯੁਸ਼ਮਾਨ ਤਹਿਤ। ਹੁਣ ਉਹਦੇ ਵਿੱਚ ਇਹਨਾਂ ਨੇ ਐਡਜਸਟਮੈਂਟ ਉਸੇ ਪਾਲਿਸੀ ਨੂੰ ਅੱਗੇ ਕਰਕੇ, ਜਿੱਦਾਂ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਸੀ ਪੰਜਾਬ 'ਚ, ਉਹੀ ਇਹਨਾਂ ਨੇ ਉਹਦੇ ਵਿੱਚੋਂ 5 ਲੱਖ ਦੀ ਜਗ੍ਹਾ 10 ਲੱਖ ਦਾ ਕਵਰ ਕਰ ਦਿੱਤਾ। ਤੇ ਪਰ ਜੋ ਪਹਿਲਾਂ ਆਪਣੇ ਇੰਸ਼ੋਰੈਂਸ ਕੰਪਨੀ ਇੱਕ 1100 ਕਰੋੜ ਰੁਪਏ ਦਾ ਉਹਦਾ ਪ੍ਰੀਮੀਅਮ ਸੀ, ਬਜਟ ਸੀ ਜੋ ਗਵਰਨਮੈਂਟ ਨੇ ਰੱਖ ਦਿੱਤਾ ਸੀ, ਤੇ ਪਰ ਉਹ ਭੱਜ ਗਈ। ਕਹਿੰਦੇ ਸਾਨੂੰ ਇਹਦੇ ਵਿੱਚੋਂ ਜਿੰਨਾ ਪ੍ਰੀਮੀਅਮ ਆਇਆ ਉਸ ਤੋਂ ਓਨਾ ਅਸੀਂ ਦੇ ਚੁੱਕੇ ਹਾਂ, ਪੇ ਕਰ ਚੁੱਕੇ ਹਾਂ ਲੋਕਾਂ ਨੂੰ। ਤੇ ਉਹ ਕੰਪਨੀ ਛੱਡ ਕੇ ਚਲੇ ਗਈ ਕਿ ਉਹਨਾਂ ਨੂੰ ਲਾਸ ਹੀ ਹੋਇਆ ਤਾਂ ਹੀ ਛੱਡ ਕੇ ਗਏ। ਤੇ ਹੁਣ ਮੈਂ ਗਵਰਨਮੈਂਟ ਨੂੰ ਰਿਕੁਐਸਟ ਕਰਨਾ ਚਾਹੁੰਦਾ, ਹੁਣ ਨਾ ਕੋਈ ਇੱਦਾਂ ਦੀ ਪ੍ਰੋਬਲਮ ਆਵੇ ਕਿ ਲੋਕਾਂ ਨੂੰ ਪ੍ਰੋਪਰ ਇਹਦਾ ਬੈਨੀਫਿਟ ਮਿਲਣਾ ਚਾਹੀਦਾ। ਜੇ ਤੁਸੀਂ ਇਹਨੂੰ ਬਣਾ ਰਹੇ ਹੋ ਸਕੀਮ ਨੂੰ, ਤੇ ਇਹਨੂੰ ਪ੍ਰੋਪਰ ਸਹੀ ਤਰੀਕੇ ਕਰਿਓ। ਤੇ ਦੂਜੀ ਗੱਲ, ਇਹਨੂੰ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜ਼ਿਆਦਾ ਪੈਨਲ ਕਰਿਓ ਕਿ ਹਰ ਬੰਦਾ ਚਾਹੁੰਦਾ ਕਿ ਮੈਂ ਪ੍ਰਾਈਵੇਟ ਦੇ ਵਿੱਚ ਇਲਾਜ ਕਰਾਵਾਂ। ਤੇ ਇਹ ਤੁਹਾਡੀ ਸਕੀਮ ਬਹੁਤ ਵਧੀਆ ਹੈ ਜੇ ਇਹਨੂੰ ਸਹੀ ਤਰੀਕੇ ਨਾਲ ਮੈਨੇਜ ਹੋ ਜੇ, ਸਹੀ ਇਹਦੀਆਂ ਸਾਰੀਆਂ ਗਾਈਡਲਾਈਨ ਇਸ ਤਰੀਕੇ ਦੀਆਂ ਤੈਅ ਕਰੋ ਕਿ ਹਰ ਬੰਦਾ ਇਹਦੇ ਵਿੱਚ ਇਹਦਾ ਬੈਨੀਫਿਟ ਲੈ ਸਕੇ। ਤੇ ਇੱਕ ਤਾਂ ਸਰਕਾਰੀ ਹੋਸਪਿਟਲਾਂ ਦਾ ਖਰਚਾ, ਰਸ਼ ਘੱਟ ਜੂਗਾ ਤੇ ਇੱਕ ਲੋਕਾਂ ਨੂੰ ਇਹਦੀ ਸਹੂਲਤ ਮਿਲ ਜੂਗੀ। ਤੇ ਦੂਜੀ ਗੱਲ ਪਹਿਲਾਂ ਇਹ ਸੀ ਕਿ ਜਿੱਦਾਂ ਕੋਈ ਐਕਸੀਡੈਂਟ ਕੇਸ ਆ ਗਿਆ, ਐਮਰਜੈਂਸੀ ਕੇਸ, ਉਹ ਪ੍ਰਾਈਵੇਟ ਉਹਦੇ ਵਿੱਚ ਇੱਦਾਂ ਦੀ ਗਾਈਡਲਾਈਨ ਸੀ ਪਹਿਲਾਂ ਵਾਲੀ ਪਾਲਿਸੀ ਦੇ ਵਿੱਚ ਕਿ ਇੱਦਾਂ ਐਮਰਜੈਂਸੀ ਦੇ ਵਿੱਚ ਉਹਦੇ ਵਿੱਚ ਨਹੀਂ ਸੀ ਇਨਕਲੂਡ ਤੇ ਪ੍ਰਾਈਵੇਟ ਦੇ ਵਿੱਚ ਉਹ ਜਾ ਨਹੀਂ ਸਕਦਾ ਸੀ। ਫਿਰ ਸਿਵਲ 'ਚ ਜਾਂਦਾ ਸੀ, ਉੱਥੇ ਰਸ਼ ਜ਼ਿਆਦਾ ਹੋਣ ਕਰਕੇ ਉਹਨੂੰ ਯਾਨੀ ਕਿ ਫਿਰ ਵੀ ਜੇ ਜ਼ਿਆਦਾ ਪ੍ਰੋਬਲਮ ਆ ਤੇ ਪ੍ਰਾਈਵੇਟ 'ਚ ਹੀ ਜਾਣਾ ਪੈਂਦਾ ਸੀ ਤੇ ਉਹਦੀ ਆਪਣਾ ਖਰਚਾ ਕਰਨਾ ਪੈਂਦਾ ਸੀ। ਮੈਂ ਇਹ ਸਰਕਾਰ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਸਾਰੀਆਂ ਚੀਜ਼ਾਂ ਜ਼ਰੂਰ ਕਰੋ। ਕੋਈ ਕਿਸੇ ਨੂੰ ਮੰਨ ਲਓ ਐਕਸੀਡੈਂਟ ਹੋ ਜੇ ਜਾਂ ਕੋਈ ਇਮੀਡੀਏਟਲੀ ਕੋਈ ਜ਼ਰੂਰਤ ਪੈ ਜੇ ਤੇ ਉਹਨੂੰ ਇਹਦੇ ਵਿੱਚ ਕਵਰ ਕਰ ਲੈਣਾ ਚਾਹੀਦਾ, ਉਹਨੂੰ ਇਹਦੀ ਸਹੂਲਤ ਮਿਲਣੀ ਚਾਹੀਦੀ ਹੈ, ਤਾਂ ਹੀ ਫਾਇਦਾ ਇਹਦਾ। ਜੇ ਕੋਈ ਇਮੀਡੀਏਟਲੀ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਤੇ ਇਮੀਡੀਏਟ ਪ੍ਰਾਈਵੇਟ ਹੋਸਪਿਟਲ ਜਾ ਸਕੇ, ਤੇ ਇਸ ਸਕੀਮ ਦਾ ਫਾਇਦਾ ਇੰਸ਼ੋਰੈਂਸ ਦਾ ਤਾਂ ਹੀ ਹੈ ਕਿ ਉਹਨੂੰ ਔਖੇ ਘੜੀ ਦੇ ਵਿੱਚ ਜੇ ਕੰਮ ਆਵੇ। ਤੇ ਜੇ ਇਸ ਔਖੀ ਘੜੀ 'ਚ ਉਹ ਸਾਰੀਆਂ ਜੋ ਇਹਦੇ ਵਿੱਚ ਕਲੌਜ਼ ਆ, ਉਹ ਇਦਾਂ ਦੇ ਜੇ ਬਣ ਜਾਣ ਕਿ ਅਲਟੀਮੇਟਲੀ ਬਹੁਤ ਘੱਟ ਬੰਦੇ ਕਵਰ ਹੋਣ, ਉਹਦਾ ਫਾਇਦਾ ਨਹੀਂ ਕੋਈ। ਤੇ ਹੁਣ ਇਹਨਾਂ ਨੇ ਜੋ ਤੁਸੀਂ ਇਹਦੇ ਵਿੱਚ ਜੋ ਬਜਟ ਰੱਖਿਆ 700-750 ਕਰੋੜ, ਚਲੋ ਇਹ ਇੱਕ ਵਾਰੀ ਟ੍ਰਾਇਲ ਦੇ ਤੌਰ ਤੇ ਤੁਸੀਂ ਤਰਨ ਤਾਰਨ ਤੇ ਬਰਨਾਲੇ ਨੂੰ ਚੁਣਿਆ ਹੈ, ਤੇ ਬਜਟ ਇਹਦਾ ਵਧਾਉਣਾ ਪੈਣਾ ਤੁਹਾਨੂੰ ਜੇ ਇਹਨੂੰ ਸਹੀ ਤਰੀਕੇ ਚਲਾਉਣਾ ਤੇ, ਕਿਉਂਕਿ ਇਹ ਬਹੁਤ ਘੱਟ ਬਜਟ ਹੈ, ਕਿਉਂਕਿ 1100 ਕਰੋੜ ਬਜਟ ਨਾਲ ਭੱਜ ਗਏ ਪਹਿਲਾਂ ਵਾਲੇ, ਤੇ ਹੁਣ 750 ਵਾਲੇ ਕਿੱਦਾਂ ਚੱਲ ਜਾਣਗੇ? ਇੱਥੋਂ ਜੇ ਲਾਈਏ ਹਿਸਾਬ ਵੀ ਬਜਟ ਦਾ ਕਾਫੀ ਫਰਕ ਹੈ, ਇਹ ਵਧਾਉਣਾ ਚਾਹੀਦਾ। ਤੇ ਦੂਜੀ ਗੱਲ, ਜੋ ਇਹਦੇ ਵਿੱਚ ਪਹਿਲਾਂ ਵਾਲੀਆਂ ਖਾਮੀਆਂ, ਕਮੀਆਂ ਪੇਸ਼ੀਆਂ, ਉਹ ਦੁਬਾਰਾ ਨਾ ਲੋਕਾਂ ਨੂੰ ਫੇਸ ਕਰਨ, ਉਹਦਾ ਵੀ ਜ਼ਰੂਰ ਇਹਦੇ ਵਿੱਚ ਧਿਆਨ ਦਿੱਤਾ ਜਾਵੇ ਤਾਂ ਜੋ ਇਹਦਾ ਲੋਕਾਂ ਨੂੰ ਫਾਇਦਾ ਮਿਲੇ। ਤੇ ਪ੍ਰਾਈਵੇਟ ਹਸਪੀਟਲ ਕੁਛ ਇਦਾਂ ਦੇ ਕੰਮ ਕਰ ਰਹੇ ਆ ਕਿ ਉੱਥੇ ਗਲਤ ਬਿੱਲ ਬਣਾ ਕੇ ਤੇ ਗੌਰਮੈਂਟ ਤੋਂ ਪੈਸੇ ਲੈ ਰਹੇ ਆ ਇਹਨਾਂ ਸਕੀਮਾਂ ਦੇ ਤਹਿਤ। ਉਹ ਵੀ ਪ੍ਰੋਪਰ ਉਹਦੀ ਵੀ ਚੰਗੀ ਤਰ੍ਹਾਂ ਸਕਰੂਟਨੀ ਹੋਵੇ, ਉਹਦੇ ਤੇ ਨਜ਼ਰ ਰੱਖੀ ਜਾਵੇ ਕਿ ਕੋਈ ਬੰਦਾ ਗਲਤ ਕੰਮ ਨਾ ਕਰ ਸਕੇ ਤੇ ਸਹੀ ਬੰਦੇ ਨੂੰ ਇਹਦਾ ਬੈਨੀਫਿਟ ਜ਼ਰੂਰ ਮਿਲੇ, ਤਾਂ ਜੋ ਲੋਕਾਂ ਨੂੰ ਇਹਦਾ, ਗਰੀਬ ਬੰਦਿਆਂ ਨੂੰ ਲਾਭ ਮਿਲੇ। ਤੇ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ, ਬਹੁਤ ਅੱਛੀ ਪਾਲਿਸੀ ਹੈ ਤੇ ਇਹ ਸਹੀ ਤਰੀਕੇ ਨਾਲ ਇਹਨੂੰ ਲਾਗੂ ਕਰਨ ਦੀ ਜ਼ਰੂਰਤ ਆ। ਜੋ ਹੁਣ ਤੱਕ ਸੁਣਿਆ, ਸੁਣਨ ਦੇ ਅਕੋਰਡਿੰਗ ਬਹੁਤ ਅੱਛੀ ਲੱਗ ਰਹੀ ਹੈ ਤੇ ਅੱਗੇ ਇਹਨੂੰ ਸਹੀ ਤਰੀਕੇ ਚਲਾਉਣ ਲਈ ਗੌਰਮੈਂਟ ਇਹਦੇ ਤੇ ਚੈੱਕ ਐਂਡ ਬੈਲੈਂਸ ਪ੍ਰੋਪਰ ਰੱਖੇ ਤੇ ਇਹਨੂੰ ਸਹੀ ਤਰੀਕੇ ਲੋਕਾਂ ਤੱਕ ਪਹੁੰਚਾਵੇ। Thank you, ਸਤਿ ਸ਼੍ਰੀ ਅਕਾਲ।